ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਵੱਡੀ ਜਿਹੜੀ ਉਹ ਖਬਰ ਹੈ ਜਾਂ ਕਹਿ ਲਓ ਵੀ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਲੱਗਿਆ ਕਰਨ। ਅਕਸਰ ਪੰਜਾਬੀ ਆਉਂਦੇ ਆ ਇੱਥੇ ਤੇ ਪਿੱਛੇ ਤੇ ਸੁਣਨ ਦੇ ਵਿੱਚ ਆਉਂਦਾ ਵੀ ਕੈਨੇਡਾ ਦੇ ਵਿੱਚ ਜਿਹੜੀਆਂ ਬੇਰੀਆਂ ਤੋੜਦੇ ਆ, ਬੇਰੀਆਂ ਤੇ ਆਪਾਂ ਨੂੰ ਲੱਗਦਾ ਜਿਵੇਂ ਵੀ ਕੰਡੇ ਵਾਲੀ ਬੇਰੀ ਹੁੰਦੀ ਆ ਨਾ। ਸੋ ਬੇਰੀ ਤੁਹਾਨੂੰ ਦਿਖਾਵਾਂਗੇ ਵੀ ਬੇਰੀ ਇੱਥੇ ਕਿਸ ਤਰ੍ਹਾਂ ਦੀ ਹੈ। ਸੋ ਅੱਜ ਉਹ ਬਾਗ ਦੇ ਵਿੱਚ ਹੀ ਪਹੁੰਚੇ ਹੋਏ ਆ, ਉਹ ਵਾਲੀਆਂ ਬੇਰੀਆਂ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ ਜੀ, ਜਿਹੜੀ ਇਹ ਬਿਲਕੁਲ ਇਹ ਵਾਲੀ ਹੈ, ਇਸ ਤਰ੍ਹਾਂ ਦੇ ਕਲਰ ਦੀ ਹੈ, ਜਿਸ ਤਰ੍ਹਾਂ ਆਪਣੀ ਜਾਮਣ ਹੁੰਦੀ ਹੈ ਨਾ, ਜਾਮਣ ਦੇ ਕਲਰ ਦੀ ਹੈ। ਤੇ ਇਹ ਹਜੇ ਹਰੀ ਹੈ ਤੇ ਵਿੱਚ ਵਿੱਚ ਇਹ ਦੇਖੋ ਪੱਕੀਆਂ ਵੀ ਹੋਈਆਂ ਨੇ। ਇਸ ਤਰ੍ਹਾਂ ਬਾਗਾਂ ਦੇ ਬਾਗ ਲੱਗੇ ਹੋਏ ਨੇ ਇੱਥੇ ਤੇ ਇਹ ਬੇਰੀਆਂ ਇੱਥੇ ਤੋੜਦੇ ਨੇ ਲੋਕੀ ਆਪਣੇ ਪੰਜਾਬੀ ਆ ਕੇ। ਇਹ ਦੇਖੋ, ਇਹਦੇ ਵਿੱਚ ਕੁਝ ਪੱਕੀਆਂ ਵੀ ਹੈਗੀਆਂ ਨੇ। ਇਹ ਵਾਲੀ ਹੈ, ਬਿਲਕੁਲ ਜਿਸ ਤਰ੍ਹਾਂ ਜਾਮਣ ਹੁੰਦੀ ਹੈ ਨਾ, ਜਾਮਣ ਵਰਗੀ ਹੈ ਦੇਖੋ। ਸੋ ਬਹੁਤ ਜ਼ਿਆਦਾ ਇੱਥੇ ਇਹਦੀ ਖੇਤੀ ਹੁੰਦੀ ਹੈ, ਬਹੁਤ ਜ਼ਿਆਦਾ ਜਿਹੜੇ ਲੋਕ ਨੇ ਇੱਥੇ ਆਉਂਦੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜੇ ਕੰਮ ਨੇ ਤੇ ਹਾਂ, ਤੁਹਾਨੂੰ ਨਾ ਉਹ ਵੀ ਦਿਖਾਉਂਦੇ ਆ। ਤੇ ਉੱਧਰ ਦੂਸਰੇ ਬੂਟਿਆਂ ਦੇ ਵਿੱਚ ਹੈਗਾ ਥੋੜ੍ਹਾ ਜਿਹਾ ਜ਼ਿਆਦਾ ਜਿਹੜੇ ਫਲ ਵਾਲੇ ਨੇ, ਉੱਧਰ ਨੂੰ ਲੈ ਕੇ ਚੱਲਦਾ ਤੁਹਾਨੂੰ। ਸੋ ਇਹ ਦੇਖੋ, ਇੱਧਰ ਆ ਗਏ ਆਪਾਂ। ਇਹ ਦੇਖੋ, ਇਸ ਤਰ੍ਹਾਂ ਨਾ, ਇਸ ਤਰ੍ਹਾਂ ਗੁੱਛਿਆਂ ਦੇ ਵਿੱਚ ਲੱਗੀਆਂ ਹੁੰਦੀਆਂ ਨੇ ਇਹ। ਸੋ ਬਹੁਤ ਜ਼ਿਆਦਾ ਇਹ ਕਹਿ ਲਓ ਵੀ ਇੱਕ ਬੂਟੇ ਦੇ ਉੱਤੋਂ ਇਹ ਦੇਖੋ, ਇਹ ਲੱਗੀਆਂ ਹੋਈਆਂ ਨੇ। ਇਹ ਉਹ ਬੇਰੀਆਂ ਨੇ ਜਿਹੜੀਆਂ ਤੋੜਦੇ ਨੇ ਆਪਣੇ ਲੋਕ ਆ ਕੇ ਇੱਥੇ। ਇਹ ਦੇਖੋ, ਬਹੁਤ ਜ਼ਿਆਦਾ ਜਿਹੜਾ ਫਲ ਹੈ ਉਹ ਲੱਗਦਾ ਇੱਕ ਇੱਕ ਬੂਟੇ ਤੇ। ਜੇਕਰ ਆਪਾਂ ਕਹਿ ਲਈਏ ਤਾਂ ਇਹ 50-50 ਜਾਂ ਕੁਆਂਟਲ ਕੁਆਂਟਲ ਦਾ ਜਿਹੜਾ ਫਲ ਹੈ ਇੱਕ ਬੂਟੇ ਤੋਂ ਨਿਕਲ ਜਾਂਦਾ ਹੈ। ਬਹੁਤ ਖਾਣ ਦੇ ਵਿੱਚ ਟੇਸਟੀ ਹੁੰਦੀ ਹੈ। ਆਹ ਲਓ, ਇਹਨੂੰ ਇਸ ਤਰ੍ਹਾਂ ਤੋੜ ਲਓ, ਠੀਕ ਹੈ ਜੀ, ਔਰ ਟੇਸਟ ਕਰਦੇ ਇਹਨੂੰ। ਬਹੁਤ ਜ਼ਿਆਦਾ ਟੇਸਟੀ ਜਿਹੜਾ ਇਹਦਾ ਸਵਾਦ ਹੈ, ਟੇਸਟ ਬਹੁਤ ਅੱਛਾ ਹੈ, ਹਾਈਜੀਨਿਕ ਬਹੁਤ ਹੈ ਤੇ ਪਾਚਣ ਦੇ ਵਿੱਚ ਬਹੁਤ ਈਜ਼ੀ ਹੈ। ਸੋ ਇਹ ਉਹ ਬੇਰੀਆਂ ਨੇ ਜਿਨ੍ਹਾਂ ਨੂੰ ਕਿਹਾ ਜਾਂਦਾ ਵੀ ਪੰਜਾਬ ਦੇ ਲੋਕ ਆ ਜਿਹੜੇ ਉਹ ਬੇਰੀਆਂ ਤੋੜਦੇ ਆ, ਕਿਸ ਤਰ੍ਹਾਂ ਦੀਆਂ ਬੇਰੀਆਂ ਤੋੜਦੇ ਆ, ਉਹ ਤੁਹਾਡੇ ਨਾਲ ਅੱਜ ਸਾਂਝੀ ਕਰ ਰਹੇ ਆ ਗੱਲਬਾਤ। ਸੋ ਕੰਡੇ ਇੱਥੇ ਬਿਲਕੁਲ ਨਹੀਂ ਹੈਗੇ। ਕੰਡਿਆਂ ਨੂੰ ਦੇਖਣ ਦੇ ਵਿੱਚ ਬੜਾ ਉਹ ਸੀ ਵੀ ਪੁੱਛਿਆ ਯਾਰ ਦੋਸਤਾਂ ਨੂੰ ਵੀ ਜਿਹੜੇ ਇੱਥੇ ਹੈਗੇ ਨੇ ਆਪਣੇ, ਵੀ ਕਿਹੜੀ ਬੇਰੀ ਹੈ ਜਿਹੜੀ ਲੋਕ ਤੋੜਦੇ ਆ ਜਾ ਕੇ, ਜਿਹਦੇ ਕਰਕੇ ਇੰਨੇ ਕਰੇਜ਼ੀ ਹੁੰਦੇ ਆ। ਸੋ ਜਿਹਨੂੰ ਕੰਮ ਨਹੀਂ ਮਿਲਦਾ ਨਾ, ਉਹਦੇ ਲਈ ਇਹ ਬਹੁਤ ਵਧੀਆ ਚੀਜ਼ ਹੈ। ਇੱਥੇ ਬਹੁਤ ਜ਼ਿਆਦਾ ਲੇਬਰ ਹੈ ਜਿਹੜੀ, ਇਹ ਕਹਿ ਲਓ ਵੀ ਪੂਰੇ ਕੈਨੇਡਾ ਦੇ ਵਿੱਚ ਵੀ ਜਿਹੜੇ ਹੋਰ ਸੂਬੇ ਨੇ, ਮੌਂਟਰੀਅਲ ਹੋ ਗਿਆ ਜਾਂ ਹੋਰ ਪਾਸੇ ਹੋ ਗਿਆ, ਦੇਖੋ ਇਸ ਤਰ੍ਹਾਂ ਦੀਆਂ ਬਹੁਤ ਜ਼ਿਆਦਾ ਲੱਗੀਆਂ ਨੇ। ਬਸ ਇਹਨਾਂ ਨੂੰ ਤੋੜੋ ਔਰ ਛਕੋ। ਔਰ ਇਹ ਵਿਕਦੀ ਵੀ ਕਾਫੀ ਮਹਿੰਗੀ ਹੈ। ਜੇਕਰ ਮਾਰਕੀਟ 'ਚ ਜਾਓ ਨਾ ਤਾਂ ਤੁਹਾਨੂੰ 3 ਡਾਲਰ ਦੀ 1 ਪਾਉਂਡ ਮਿਲਦੀ ਹੈ। 1 ਪਾਉਂਡ ਮਤਲਬ ਅੱਧਾ ਕਿਲੋ ਤੋਂ ਵੀ ਥੋੜ੍ਹੀ ਜਿਹੀ ਘੱਟ ਹੁੰਦੀ ਹੈ, 420 ਕੁ ਗ੍ਰਾਮ ਦੇ ਨੇੜੇ ਤੇੜੇ ਹੁੰਦੀ ਹੈ। ਸੋ ਉਹ ਮਿਲਦੀ ਹੈ ਤੇ ਉਹ ਅੱਜ ਤੁਹਾਨੂੰ ਦਿਖਾ ਰਹੇ ਹਾਂ। ਇਹ ਲਓ, ਇਹ ਆਪਣੀਆਂ ਬੇਰੀਆਂ ਨੇ, ਦੇਖਣ ਨੂੰ ਬੇਰੀਆਂ ਨੇ ਲੇਕਿਨ ਹੈ ਜਾਮਣਾਂ ਵਰਗੀਆਂ ਨੇ। ਸਵਾਦ ਇਹਨਾਂ ਦਾ ਕਿਸ ਤਰ੍ਹਾਂ ਦਾ ਕਹਾਂ ਵੀ ਆਪਣੇ ਕੀ ਸਵਾਦ ਹੋਏਗਾ ਇਸ ਤਰ੍ਹਾਂ ਦਾ। ਕਿਆ ਤੈਂ ਵੀ ਤੋੜੀਆਂ? ਲੈ ਦਿਖਾ ਤਾਂ। ਆ ਲਓ, ਇਹ ਵੀ ਤੋੜ ਕੇ ਲੈ ਕੇ ਆਇਆ।
ਹਾਂ, ਇਹ ਬੇਰੀ ਹੈ। ਰੁਕ, ਰੁਕ, ਰੁਕ। ਇਹ ਹਾਂ, ਉਧਰ ਹੀ ਖੜ੍ਹ, ਉਧਰ, ਇਧਰੋਂ ਲਾਈਟ ਪੈ ਰਹੀ ਹੈ।
ਫੇਰ ਤਾਂ ਵਧੀਆ ਹੁੰਦੀ।
ਦੂਸਰੇ ਪਾਸੇ ਨੂੰ ਘੁੰਮ ਮਾੜਾ ਜਿਹਾ, ਉਧਰੋਂ ਕਲਰ ਬੜਾ ਵਧੀਆ ਆਉਂਦਾ ਇਹਨਾਂ ਦਾ। ਹਾਂ, ਇਹ ਦੇਖੋ, ਜਾਮਣ ਵਰਗੀ ਹੈ ਬਿਲਕੁਲ। ਸੋ ਜਾਮਣ ਵਰਗੀ ਬੇਰੀ, ਬੇਰੀਆਂ ਨੂੰ ਖਾ ਖਾ ਲਓ ਸਵਾਦ। ਸੋ ਮੈਂ ਕਿਹਾ ਵੀ ਅੱਜ ਤੁਹਾਨੂੰ ਬਾਗ ਦਿਖਾਈਏ ਵੀ ਬੇਰੀਆਂ ਕਿਸ ਤਰ੍ਹਾਂ ਦੀਆਂ ਨੇ। ਬੂਟੇ ਉਸ ਤਰ੍ਹਾਂ ਦੇ ਹੀ ਨੇ ਨਾਰਮਲ, ਕੋਈ ਕੰਡੇ ਵਾਲੇ ਨਹੀਂ ਹੈ। ਤੇ ਚੂਹੇ ਚਾਹੇ ਬਹੁਤ ਮੋਟੇ ਮੋਟੇ ਨੇ। ਇਸ ਤਰ੍ਹਾਂ ਤੋੜ ਕੇ ਨਾ ਫਿਰ ਇਸ ਤਰ੍ਹਾਂ ਜਿਹੜੇ ਆਹ ਨੇ ਭਾਂਡੇ, ਇਹਨਾਂ ਦੇ ਵਿੱਚ ਭਰ ਕੇ ਅੱਗੇ ਫਿਰ ਉਹ ਟਰੱਕ ਆਉਂਦਾ, ਜਿਸ ਤਰ੍ਹਾਂ, ਆਓ ਜੀ ਚੱਲੀਏ ਆਪਾਂ, ਉਹ ਤੇ ਉਹ ਟਰੱਕ ਦੇ ਵਿੱਚ ਫਿਰ ਤੋੜ ਕੇ ਭਰ ਦਿੰਦੇ ਆ ਤੇ ਫਿਰ ਲੈ ਜਾਂਦੇ ਆ। ਚਲੋ ਠੀਕ ਹੈ ਜੀ, ਓਕੇ ਹੈ। ਫਿਰ ਕਰ ਦਿਓ ਸ਼ੇਅਰ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਜਾਵੇ ਵੀ ਪੰਜਾਬੀ ਕਹੀਆਂ ਜਿਹੀਆਂ ਬੇਰੀਆਂ ਤੋੜਦੇ ਆ, ਕੰਡੇ ਵਾਲੀਆਂ ਤੋੜਦੇ ਆ ਕਿ ਬਿਨਾਂ ਕੰਡੇ ਵਾਲੀਆਂ।